ਅੱਜ ਇਤਿਹਾਸਿਕ ਗੁਰਦੁਆਰਾ ਸਾਹਿਬ ਸ਼੍ਰੀ ਕਾਬਾ ਰਕਾਬਗਨ ਸਾਹਿਬ ਵਿਖੇ ਸ਼ਹੀਦਾਂ ਦੇ ਸਰਤਾਜ ਕਹੇ ਜਾਂਦੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ 350 ਸਾਲਾ ਸ਼ਹੀਦੀ ਪੁਰਬ ਉਹਨਾਂ ਨੂੰ ਮੁੱਖ ਰੱਖਦਿਆਂ ਸਮਾਗਮ ਸ਼ੁਰੂ ਹੋਏ ਨੇ ਅੱਜ ਤੋਂ 25 ਤਰੀਕ ਤੋਂ ਸ਼ੁਰੂ ਹੋਏ ਨੇ ਅਗਲੀ 25 ਤਰੀਕ ਤੱਕ ਇਹ ਪੂਰਾ ਮਹੀਨਾ ਪੰਜਾਬ ਸਰਕਾਰ ਵੱਲੋਂ ਅਸੀਂ ਜਿੱਥੇ-ਜਿੱਥੇ ਵੀ ਗੁਰੂ ਸਾਹਿਬ ਦੀ ਚਰਨਛੋਪਾ ਪ੍ਰਾਪਤ ਹੈ ਉੱਥੇ-ਉੱਥੇ ਜਾਵਾਂਗੇ ਪੰਥ ਦੇ ਮਹਾਨ ਕੀਰਤਨੀਏ ਇਲਾਹੀ ਕੀਰਤਨ ਕਰਨਗੇ ਗੁਰੂ ਸਾਹਿਬ ਦੀ ਅਦੁੱਤੀ ਸ਼ਹਾਦਤ ਬਾਰੇ ਸਕੂਲਾਂ ਦੇ ਵਿੱਚ ਵੀ ਪੜਾਇਆ ਜਾਊਗਾ ਸਿਲੇਬਸਾਂ ਦੇ ਵਿੱਚ ਵੀ ਪੜਾਇਆ ਜਾਊਗਾ ਔਰ ਜਿੱਥੇ-ਜਿੱਥੇ ਜਿਹੜੇ-ਜਿਹੜੇ ਪਿੰਡ ਗੁਰੂ ਸਾਹਿਬ ਚਰਨਛੋਪਾ ਪ੍ਰਾਪਤ ਜਿੱਥੇ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਹੀ ਸੰਪਰਕ ਕਰ ਲਿਆ ਉਹਨਾਂ ਪਿੰਡਾਂ ਦੀ ਵਿਕਾਸ ਵਾਸਤੇ ਆਲਰੇਡੀ ਅਸੀਂ ਬਜਟ ਜਾਰੀ ਕਰ ਚੁੱਕੇ ਹਾਂ ਸੋ ਅੱਜ ਦਿੱਲੀ ਤੋਂ ਸੰਗਤ ਦੀ ਪਰਵਾਨਗੀ ਕਿਉਂਕਿ ਇਸੇ ਜਗ੍ਹਾ ਤੇ ਗੁਰੂ ਸਾਹਿਬ ਦਾ ਲੱਖੀ ਸ਼ਾ ਬੰਜਾਰਾ ਜੀ ਨੇ ਆਪਣਾ ਘਰ ਫੂਕ ਕੇ ਸੰਸਕਾਰ ਫਿਰ ਭਾਈ ਜੈਤਾ ਜੀ ਇਥੋਂ ਸੀਸ ਲੈ ਕੇ ਬੜੀਆਂ ਹਨੇਰੀਆਂ ਤੂਫਾਨੀ ਰਾਤਾਂ ਨੂੰ ਚਲਦੇ ਹੋਏ ਗਿਰਧਪੁਰ ਸਾਹਿਬ ਪਹੁੰਚੇ ਫਿਰ ਉਤਬਾਦ ਨਾਂੰਪੁਰ ਸਾਹਿਬ ਖੇ ਸੋ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਤੇਲਾ ਜੀ ਇਹਨਾਂ ਸਾਰਾਂ ਦਾ ਸ਼ਹੀਦੀ ਸਮਾਗਮ ਜਿਹੜੇ ਅਸੀਂ ਸ਼ਰਧਾਂਜਲੀ ਭੇਟ ਕਰਨ ਲਈ ਇਕੱਠੇ ਹੋਏ ਆਂ ਐਸੀਆਂ ਕੁਰਬਾਨੀਆਂ ਐਸੀਆਂ ਦੁੱਤੀਆਂ ਕੁਰਬਾਨੀਆਂ ਇਤਿਹਾਸ 'ਚ ਕਿਤੇ ਹੋਰ ਮਿਲਦੀਆਂ ਨਹੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਤਾਂ ਮੇਰੇ ਖਿਆਲ 'ਚ ਸਭ ਤੋਂ ਵੱਧ ਸ਼ਹੀਦ ਉਹਨਾਂ ਦੇ ਪਰਿਵਾਰ 'ਚ ਹੋਏ ਨੇ ਦਾਦਿਆਂ ਤੋਂ ਲੈ ਕੇ ਪੋਤਿਆਂ ਤੱਕ ਸਾਰੀਆਂ ਪੀੜ੍ਹੀਆਂ ਹੀ ਉਹਨਾਂ ਦੀ ਸ਼ਾਦਾਨਾਂ ਭਰੀਆਂ ਹੋਈਆਂ ਨੇ ਬੜੇ ਗੁਣੀ ਗਿਆਨੀ ਲੋਕ ਧਰਮ ਦੇ ਬੈਠੇ ਆ ਮੈਂ ਤਾਂ ਬਹੁਤ ਨਿਗੂਣਾ ਜਿਹਾ ਬੰਦਾ ਪਰ ਜਿੰਨਾ ਕ ਅਸੀਂ ਸਿੱਖਿਆ ਅਸੀਂ ਪੜਿਆ ਕਿ ਇਸ ਤਰ੍ਹਾਂ ਦੀ ਕੁਰਬਾਨੀ ਜਿਹੜੀ ਮਨੁੱਖਤਾ ਨੂੰ ਬਚਾਉਣ ਵਾਸਤੇ ਹੋਵੇ ਜਿਹੜੀ ਮਨੁੱਖੀ ਅਧਿਕਾਰਾਂ ਵਾਸਤੇ ਹੋਵੇ ਉਹ ਕਿਤੇ ਨਹੀਂ ਮਿਲਦੀ ਉਹਦੀ ਮਿਸਾਲ ਕਿਤੇ ਨਹੀਂ ਮਿਲਦੀ ਸੋ ਅੱਜ 25 ਅਕਤੂਬਰ ਤੋਂ ਸ਼ੁਰੂ ਕੀਤਾ ਹੈ ਪੰਜਾਬ ਸਰਕਾਰ ਵੱਲੋਂ ਤੇ ਪੂਰਾ ਮਹੀਨਾ ਅਸੀਂ ਜਗ੍ਹਾ-ਜਗ੍ਹਾ ਤੋਂ ਸ਼੍ਰੀਨਗਰ ਤੋਂ ਵੀ ਕਾਫਲੇ ਚੱਲਣਗੇ ਫਰੀਦਕੋਟ ਤੋਂ ਫਿਰੋਜ਼ਪੁਰ ਤੋਂ ਬਠਿੰਡੇ ਤੋਂ ਤਲਵੰਡੀ ਸਾਬੋ ਤੋਂ ਜਿੱਥੇ-ਜਿੱਥੇ ਗੁਰੂ ਸਾਹਿਬ ਦੇ ਚਰਨਛੋਪਾਪ ਤਾ ਉਸਾਰੇ 23 24 25 ਬਹੁਤ ਵੱਡੇ ਸਮਾਗਮ 23 24 25 ਨਵੰਬਰ ਗੁਰੂ ਕੀ ਨਗਰੀ ਆਪ ਜਿਹੜੀ ਇਹਨਾਂ ਨੇ ਬਸਾਈ ਗੁਰੂ ਸਾਹਿਬ ਨੇ ਸ਼੍ਰੀ ਅਨੰਦਪੁਰ ਸਾਹਿਬ ਕਿ ਉਥੇ ਕੀਰਤਨ ਵੀ ਹੋਣਗੇ ਉਥੇ ਨਿੰਗ ਸਿੰਘਾਂ ਦੀ ਬਾਬਾ ਜੀ ਬੈਠੇ ਆ ਜਿੱ ਕੋੜ ਸਵਾਰੀ ਦੇ ਕਰਤੱਬੀ ਹੋਣਗੇ ਉੱਥੇ ਗੱਤਕੇ ਵੀ ਹੋਣਗੇ ਉੱਥੇ ਜੋ ਖਾਲਸੇ ਦੀਆਂ ਮੌਜਾਂ ਖਾਲਸੇ ਦੀਆਂ ਫੌਜਾਂ ਖਾਲਸੇ ਦੀਆਂ ਖੇਡਾਂ ਸਾਰੀਆਂ ਚੀਜ਼ਾਂ ਦਾ ਉੱਥੇ ਤੁਹਾਨੂੰ ਅਲੌਕਿਕ ਦ੍ਰਿਸ਼ ਦੇਖਣ ਨੂੰ ਮਿਲਣਗੇ ਔਰ ਜੇ ਤੁਸੀਂ ਤੁਹਾਡਾ ਮਨ ਬਣੇ ਅਨੰਦਪੁਰ ਸਾਹਿਬ ਆਇਓ ਭਾਈ ਜੈਤਾ ਜੀ ਦਾ ਬੜਾ ਵਧੀਆ ਇੱਕ ਮਿਊਜ਼ੀਅਮ ਤਿਆਰ ਕੀਤਾ ਹੈ ਕਿਵੇਂ ਉਹ ਕਿਹੜੇ ਕਿਹੜੇ ਕਸ਼ਟ ਚਲ ਕੇ ਗੁਰੂ ਸਾਹਿਬ ਦਾ ਸੀਸ ਲੈ ਕੇ ਜਾ ਕੇ ਉਹਨਾਂ ਨੇ ਭੇਂਟ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਤੇ ਉਸ ਤੋਂ ਬਾਅਦ ਫਿਰ ਸੰਸਕਾਰ ਹੋਇਆ ਸੋ ਇਹ ਕੋਈ ਜਿਆਦਾ ਪੁਰਾਣੀਆਂ ਗੱਲਾਂ ਨਹੀਂ 350 ਸਾਲਾ ਸ਼ਹਾਦਤ ਮਨਾ ਰਹੇ ਆ 350 ਸਾਲਾ ਦਾ ਮਤਲਬ ਜੇ 5-7 ਪੀੜੀਆਂ ਪਿੱਛੇ ਕਰ ਲਈਏ ਆਪਾਂ ਆਪਣੇ ਪਰਿਵਾਰਾਂ ਨੂੰ ਤਾਂ ਆਪਣੇ ਦਾਦੇ-ਪਰਦਾਦੇ 350 ਸਾਲਾ ਚ ਹੀ ਆ ਜਾਂਦੇ ਆ